ਬੀਤੇ ਦਿਨੀ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਥਾਣਾ ਰਾਜਪੁਰਾ ਸਿਟੀ ਦਾ ਚਾਰਜ ਸੰਭਾਲਿਆ, ਜਿਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ SHO city Rajpura Gursewak Singh Sidhu ਨੇ ਆਪਣੀ ਪੁਲਿਸ ਟੀਮ PCR incharge Kamaljit Singh ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਕਸਤੂਰਬਾ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਤੇ ਫੋਕਲ ਪੁਆਇੰਟ ਚੋਂ ਇੰਚਾਰਜ ਬਲਵੀਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਸ਼ਹਿਰ ਦੇ ਟਾਹਲੀਵਾਲਾ ਚੌਂਕ ਤੇ ਨਾਕਾਬੰਦੀ ਕੀਤੀ, ਜਿਸ ਵਿੱਚ ਉਹਨਾਂ ਦਾ ਮੇਨ ਮਕਸਦ ਇਹ ਹੈ ਕਿ ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਅਤੇ ਸ਼ਰਾਰਤੀ ਅਨਸਰਾਂ ਵੱਲੋਂ, ਜਿਨ੍ਹਾਂ ਦੇ ਵੱਲੋਂ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾਂਦਾ ਹੈ, ਉਹਨਾਂ ਨੂੰ ਰੋਕਿਆ ਜਾ ਸਕੇ ਅਤੇ ਸ਼ਹਿਰ ਦੇ ਵਿੱਚ ਚੋਰੀ ਅਤੇ ਸਨੈਚਿੰਗ ਦੀਆਂ ਘਟਨਾਵਾਂ ਨੂੰ ਵੀ ਘਟਾਇਆ ਜਾ ਸਕੇ। ਅਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਇਹ 2 ਵੀਲਰ ਤੇ ਸਾਡਾ ਮੇਨ ਫੋਕਸ ਰਹੇਗਾ, ਜਿਸ ਦੇ ਵਿੱਚ ਕੋਈ ਵੀ ਹੁੱਲੜਬਾਜ਼ ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਲੈ ਕੇ, ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਦੇ ਇੱਧਰ ਉੱਧਰ ਫਿਰਦੇ ਹਨ। ਉਹਨਾਂ ਵਿੱਚ ਕਈ ਨਸ਼ੇੜੀ ਅਨਸਰ ਚੋਰੀ ਅਤੇ ਸਨੈਚਿੰਗ ਦੀ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਹਨ, ਉਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਇਹਨਾਂ ਨੂੰ ਰੋਕ ਕੇ ਜਿਨ੍ਹਾਂ ਕੋਲ ਕੋਈ ਆਰਸੀ ਨਹੀਂ ਹੈ, ਨੰਬਰ ਪਲੇਟਾਂ ਜਾਅਲੀ ਨੇ ਜਾਂ ਜਿਨ੍ਹਾਂ ਨੇ ਬੁਲਟ ਸਿਰਫ ਪਟਾਕੇ ਪਾਉਣ ਲਈ ਰੱਖੇ ਨੇ, ਉਹਨਾਂ ਦੀ ਚੈਕਿੰਗ ਕਰਕੇ ਉਹਨਾਂ ਦਾ ਬਣਦਾ ਚਲਾਨ ਕੱਟਿਆ ਜਾਵੇਗਾ ਅਤੇ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਹੀ ਨਾਕਾਬੰਦੀ ਕੀਤੀ ਜਾਵੇਗੀ। ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ ਕਿ ਇਸ ਦੇ ਵਿੱਚ ਸਾਡਾ ਸਹਿਯੋਗ ਕਰਨ।
ਤੁਸੀਂ ਮੇਰੇ ਇੰਟਰਵਿਊ ਤਾਂ ਦੇਖੋ, ਮੈਂ ਤਾਂ 25-25 ਮਿੰਟ ਤੱਕ ਵੀ ਲੈ ਜਾਂਦਾ। ਲਾਇਆ ਕਰੋ।
ਆਵਾਜ਼ ਆ ਜੂਗੀ?
ਸਰ, ਜਿਹੜਾ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਕਿਸ ਮੁਹਿੰਮ ਦਾ ਚਲਾਇਆ ਜਾ ਰਿਹਾ ਹੈ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ ਰਾਜਪੁਰਾ ਦੇ ਵਿੱਚ ਮੇਰੇ ਨਾਲ PCR incharge Kamaljit Singh ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ। ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ।
ਸਰ, ਇਹ ਅਭਿਆਨ ਅੱਗੇ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ, ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ, ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਨਜ਼ਰ ਆਉਂਦੇ ਆ।
ਹਾਂਜੀ, ਸਾਡੀ ਪੀਸੀਆਰ, ਜਿਹੜੀ ਪੀਸੀਆਰ ਉਹ 24 ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ ਤਿੰਨ ਚਾਰ ਸ਼ੱਕੀ ਬੰਦੇ ਕਾਬੂ ਕੀਤੇ ਆ। ਇੱਕ ਦੋ ਬੰਦਿਆਂ ਦੇ ਜਿਹੜੇ ਸ਼ਰਾਬ ਪੀ ਕੇ ਚਲਾ ਰਹੇ ਆ, ਉਹਨਾਂ ਡਰੰਕ ਐਂਡ ਡਰਾਈਵ ਚਲਾਨ ਵੀ ਕੀਤਾ, ਮੁਲਾਹਜ਼ਾ ਵੀ ਕਰਾਇਆ ਤੇ 10 ਅਸੀਂ ਟ੍ਰੈਫਿਕ ਚਲਾਨ ਕੀਤੇ ਆ ਤੇ ਹਜੇ ਨਾਕਾ ਸਾਡਾ ਜਾਰੀ ਆ। ਅਸੀਂ ਕੋਸ਼ਿਸ਼ ਕਰਾਂਗੇ 20-25 ਚਲਾਨ ਕੀਤੇ ਜਾਣ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿ ਸੰਦੇਸ਼ ਦੇਣਾ ਚਾਹੋਗੇ?
ਬਸ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਹਨਾਂ ਇਹਨਾਂ ਪੁਆਇੰਟਾਂ ਤੇ, ਇਹਨਾਂ ਇਹਨਾਂ ਮੁੱਦਿਆਂ ਤੇ ਵਰਕ ਕਰਨਾ ਚਾਹੀਦਾ, ਉਹ ਸਾਡੇ ਨਾਲ ਕੋਆਪਰੇਟ ਕਰਨ, ਸਾਨੂੰ ਦੱਸਣ, ਅਸੀਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਠੀਕ।